ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਵਿਵਾਦਗ੍ਰਸਤ ਭੂਮੀ ਗ੍ਰਹਿਣ Bill ਵਿਰੋਧ ਦੇ ਬਾਵਜੂਦ Lok Sabha ਵਿੱਚ ਪਾਸ ਹੋ ਗਿਆ। ਐਨਡੀਏ ਨੇ ਭਾਵੇਂ ਕਿ ਕੁਝ ਸੋਧਾਂ ਨਾਲ ਇਸ ਨੂੰ ਮਨਜ਼ੂਰ ਕਰ ਦਿੱਤਾ, ਪਰ ਕਿਸਾਨਾਂ ਨੇ ਇਸ Bill ਨੂੰ ਨਾਮਨਜ਼ੂਰ ਕੀਤਾ ਹੈ। ਕਿਸਾਨ Bill ਨੂੰ ਰੱਦ ਕਰਾਉਣ ਲਈ ਸੋਲਾਂ ਮਾਰਚ ਨੂੰ ਦਿੱਲੀ ਧਰਨਾ ਲਾ ਰਹੇ ਨੇ।
ਅਸੀਂ ਮਤਲਬ ਪੰਦਰਾਂ ਤਰੀਕ ਨੂੰ ਦਿੱਲੀ ਜਾ ਕੇ ਸੋਲਾਂ ਤਰੀਕ ਨੂੰ ਪਾਰਲੀਮੈਂਟ ਸਟਰੀਟ 'ਚ ਡੈਮੋਨਸਟ੍ਰੇਸ਼ਨ ਕਰਕੇ, ਜੇ ਸਾਨੂੰ ਕਿਸੇ ਮੰਤਰੀ ਨੂੰ ਅਸੀਂ ਉਹਨਾਂ ਪਹਿਲਾਂ ਟਾਈਮ ਮੰਗਿਆ ਦਿੱਤਾ ਤਾਂ ਅਸੀਂ ਟੇਬਲ ਤੇ ਬੈਠ ਕੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਨਹੀਂ ਤਾਂ ਚੁਰਾਹੇ 'ਚ ਭਾਂਡਾ ਭੰਨ ਕੇ ਉੱਥੇ ਐਲਾਨ ਕਰਕੇ ਆਵਾਂਗੇ ਕਿ ਪੰਜਾਬ ਦੀ ਉਪਜਾਊ ਜ਼ਮੀਨ ਦਾ ਇੱਕ ਏਕੜ ਵੀ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਜਿਹੜਾ ਨਵਾਂ ਕਾਨੂੰਨ ਬਣਿਆ, ਇਸ ਕਾਨੂੰਨ ਅਨੁਸਾਰ ਜ਼ਮੀਨ ਅਕਵਾਇਰ ਨਹੀਂ ਹੋਣ ਦੇਵਾਂਗੇ।
ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹ ਸਨਅਤ ਲਈ ਜ਼ਮੀਨ ਐਕਵਾਇਰ ਕਰਨ ਦੇ ਵਿਰੁੱਧ ਨਹੀਂ, ਪਰ ਪੰਜਾਬ ਵਿੱਚ ਪਿਛਲੇ ਸਮੇਂ ਵਿੱਚ ਜਿੰਨੀ ਵੀ ਜ਼ਮੀਨ ਐਕਵਾਇਰ ਕੀਤੀ ਗਈ ਹੈ, ਉੱਥੇ ਨਾ ਤਾਂ ਇੰਡਸਟਰੀ ਲੱਗੀ ਹੈ, ਨਾ ਹੀ ਕਿਸਾਨਾਂ ਨੂੰ ਉਸ ਦਾ ਫਾਇਦਾ ਹੋਇਆ।
ਮਾਝੀ ਤੇ ਭਿੰਬੜ ਦੀ ਮਤਲਬ ਬਹੁਤ ਹੀ ਉਪਜਾਊ ਜ਼ਮੀਨ ਦੇ ਵਿੱਚ ਨਾਭਾ ਥਰਮਲ ਪਲਾਂਟ ਲੱਗ ਰਿਹਾ ਸੀ, ਉਹਦਾ ਡਟ ਕੇ ਵਿਰੋਧ ਕੀਤਾ ਤਾਂ ਉੱਥੋਂ ਸਰਕਾਰ ਨੂੰ ਪਿੱਛੇ ਹਟਣਾ ਪਿਆ। ਉਦੋਂ ਬਾਅਦ ਉਹ ਫਿਰ ਇਹਨਾਂ ਨੇ ਮਤਲਬ ਇੱਥੇ ਰਾਜਪੁਰੇ ਦੇ ਨੇੜੇ ਦੋ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਕੇ, ਜਿਹੜੀ ਕਿ ਨਾਭੇ ਨਾਲੋਂ ਘੱਟ ਉਪਜਾਊ ਜ਼ਮੀਨ ਸੀ, ਲਾਤਾ। ਪਰ ਸੁਪਰੀਮ ਕੋਰਟ ਨੇ ਉਹਦੇ 'ਚ ਦਖਲਅੰਦਾਜ਼ੀ ਕੀਤੀ ਕਿ ਤੁਸੀਂ ਲੋੜੋਂ ਵੱਧ ਜ਼ਮੀਨ ਕਿਵੇਂ ਅਕਵਾਇਰ ਕੀਤੀ, ਵਨ ਥਰਡ ਜ਼ਮੀਨ ਵਾਪਸ ਕਿਸਾਨਾਂ ਨੂੰ ਉਹਨਾਂ ਨੂੰ ਦੇਣੀ ਪਈ। ਉਸ ਤੋਂ ਬਾਅਦ ਜੇ ਆਪਾਂ ਮਤਲਬ ਮੰਨ ਲਈਏ ਟਰਾਈਡੈਂਟ ਦਾ, ਉਹਦੇ ਲਾਗੇ ਤਿੰਨ ਪਿੰਡਾਂ ਨੂੰ ਉਜਾੜਿਆ ਗਿਆ, ਤਿੰਨ ਪਿੰਡਾਂ ਨੂੰ ਉਜਾੜਿਆ ਗਿਆ, ਤਿੰਨਾਂ ਪਿੰਡਾਂ ਨੂੰ ਮੁਆਵਜ਼ਾ ਮੈਕਸੀਮਮ ਮਿਲ ਜੇ। ਉੱਥੋਂ ਦੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ ਅਗਾਹੀ ਅਗਵਾਈ ਦੇ ਵਿੱਚ ਦੂਜੀਆਂ ਜਥੇਬੰਦੀਆਂ ਦੀ ਸਪੋਰਟ ਦੇ ਨਾਲ ਉਹ ਇੱਕ ਹੱਦ ਤੱਕ ਉਹ ਘੋਲ ਵੀ ਜਿੱਤਿਆ। ਪਰ ਜਿਹੜਾ ਉੱਥੋਂ ਦਾ ਇੰਡਸਟਰੀਲਿਸਟ ਸੀ, ਉਹਨੂੰ ਆਪਾਂ ਮਲਟੀਨੈਸ਼ਨਲ, ਭਾਵੇਂ ਇੰਡੀਅਨ ਸੀ, ਪਰ ਉਹਨੂੰ ਮਲਟੀਨੈਸ਼ਨਲ ਦਾ ਹੀ ਪਾਰਟ ਮੰਨੀਏ, ਤਾਂ ਉਹਨੇ ਕਿਹਾ ਸੀ ਇੱਥੇ ਮੈਂ ਗੰਨਾ ਮਿਲ ਲਾਵਾਂਗਾ, ਲਾਗੇ ਜਿਹੜੇ ਹੋਰ ਪਿੰਡਾਂ ਦੇ ਕਿਸਾਨ ਨੇ ਉਹਨਾਂ ਦੇ ਗੰਨਾ ਬਹੁਤ ਬੀਜਿਆ ਜਾਏਗਾ। ਅੱਜ ਤੱਕ ਗੰਨਾ ਮਿਲ ਨਾ ਲੱਗੀ ਆ, ਨਾ ਲੱਗਣੀ ਆ, ਨਾ ਲੱਗਣ ਦਾ ਏਜੰਡਾ, ਬਿਲਕੁਲ ਜਵਾਬ ਦੇ ਚੁੱਕਾ ਹੈ ਔਰ ਸਾਰੀ ਜ਼ਮੀਨ ਤੇ ਕਬਜ਼ਾ ਕਰ ਚੁੱਕਾ। ਉਹਦੀਆਂ ਕਲੋਨੀਆਂ ਬਣਾਊਗਾ, ਕੀ ਕਰੂਗਾ, ਕੀ ਹੋਊਗਾ, ਸਿਰਫ ਤੌਲੀਏ ਬਣਾਉਣਾ ਜਿਹੜੀ ਪੁਰਾਣੀ ਫੈਕਟਰੀ ਸੀ, ਉਸ ਤੋਂ ਬਾਅਦ ਕੋਈ ਇੰਡਸਟਰੀਲਾਈਜੇਸ਼ਨ ਨਹੀਂ ਕੀਤੀ। ਇਸ ਤੋਂ ਬਾਅਦ ਆਈਏ ਆਪਾਂ ਗੋਬਿੰਦਪੁਰ। ਗੋਬਿੰਦਪੁਰ ਦਾ ਘੋਲ ਲਗਾਤਾਰ ਡੇਢ ਸਾਲ ਚੱਲਿਆ। ਉਹ 'ਚ ਇੱਕ ਸਾਡਾ ਸਾਥੀ ਸ਼ਹੀਦ ਵੀ ਹੋਇਆ, ਸੱਟਾਂ ਵੀ ਖਾਧੀਆਂ, ਜੇਲ੍ਹਾਂ 'ਚ ਵੀ ਗਏ, ਗੋਲੀਆਂ ਵੀ ਖਾਧੀਆਂ, ਲਾਠੀਚਾਰਜ ਵੀ ਹੋਏ, ਅੱਥਰੂ ਗੈਸ ਵੀ ਹੋਏ, ਸਰਕਾਰ ਨਾਲ ਬੈਠ ਕੇ ਟੇਬਲ ਤੇ ਗੱਲਬਾਤ ਵੀ ਹੋਈ। ਅਲਟੀਮੇਟਲੀ ਕੀ ਹੋਇਆ, ਜਿਹੜੇ ਕਿਸਾਨ ਦੇਣਾ ਚਾਹੁੰਦੇ ਸਨ, ਕੁਛ ਕਿਸਾਨ ਆਪਣੀ ਮਰਜ਼ੀ ਨਾਲ ਉਹਨਾਂ ਨੇ ਜ਼ਮੀਨ ਦਿੱਤੀ, ਬਹੁਤ ਘੱਟ ਜ਼ਮੀਨ, ਮਿਨੀਮਮ, ਜਿਹੜਾ ਹੁਣ ਮਿਨੀਮਮ ਦੀ ਅਮੈਂਡਮੈਂਟ ਲੈ ਕੇ ਆਏ ਨੇ ਕੱਲ੍ਹ, ਇੱਕ ਮਿਨੀਮਮ ਜ਼ਮੀਨ ਉੱਥੇ ਦਿੱਤੀ, ਪਰ ਕਿਹਨੂੰ? Indian Bulls company. Indian Bulls company ਨੇ ਆਪਦੀ sister organisation Pioneer company electricity ਬਣਾਈ, ਉਹਨੂੰ ਦਿੱਤੀ ਥਰਮਲ ਲਾਉਣ ਲਈ। ਔਰ ਉਹ ਉਹ ਜਿਹੜੇ ਉੱਥੋਂ ਉੱਜੜ ਗਏ, ਉਹਨਾਂ ਦਾ ਅਸੀਂ ਦੇਖਦੇ ਹਾਂ ਕਿ ਸੱਠ ਸੱਤਰ ਪਰਸੈਂਟ ਪਰਿਵਾਰ ਅਜੇ ਤੱਕ ਕਿਤੇ ਟਿਕ ਨਹੀਂ ਸਕੇ। ਤੇ ਦੂਜਾ ਉਲਟਾ ਇਹ ਹੋਇਆ ਕਿ ਉਹ ਫਾਈਨੈਂਸ ਕੰਪਨੀ ਜਿਹੜੀ international multinational company Indian Bulls ਜਿਹੜੀ ਫਾਈਨੈਂਸ ਦਾ ਕੰਮ ਕਰਦੀ ਆ, ਉਹ ਬਿਜਲੀ ਖੇਤਰ 'ਚ ਉਹਨੇ ਆਉਣ ਤੋਂ ਨਾ ਹੀ ਕਰਤੀ, ਥਰਮਲ ਪਲਾਂਟ ਲਾਉਣ ਤੋਂ ਨਾ ਹੀ ਕਰਤੀ। ਜਿਹੜਾ ਐਮ ਓ ਯੂ ਸੀ ਪੰਜਾਬ ਸਰਕਾਰ ਨਾਲ, ਉਹ ਅੰਡਰ ਦਾ ਟੇਬਲ ਕੀ ਹੋਇਆ ਕੀ ਨਹੀਂ ਹੋਇਆ, ਇਹ ਤੁਸੀਂ ਵੀ ਜਾਣਦੇ, ਅਸੀਂ ਵੀ ਜਾਣਦੇ। ਜੇ ਸਰਕਾਰ ਨੇ ਐਮ ਓ ਯੂ ਕਰਨ ਲੱਗਿਆ ਕੀ ਲਿਆ, ਉਸ ਐਮ ਓ ਯੂ ਨੂੰ ਰੱਦ ਕਰਨ ਲੱਗਿਆ ਕੀ ਨਹੀਂ ਲਿਆ, ਪਰ ਹੁਣ ਬਿਲਕੁਲ ਉਸ ਕੰਪਨੀ ਦਾ ਜਵਾਬ ਵੀ ਗੋਬਿੰਦਪੁਰੇ 'ਚ ਥਰਮਲ ਹੀ ਨਹੀਂ ਲੱਗੇਗਾ। ਇਸ ਲਈ ਇਸ ਕਿਸਮ ਦੀ ਇੰਡਸਟਰੀਲਾਈਜੇਸ਼ਨ, ਜਿਸ ਇੰਡਸਟਰੀਲਾਈਜੇਸ਼ਨ ਦੇ ਨਾਂ ਥੱਲੇ ਸਿਰਫ ਕਿਸਾਨਾਂ ਨੂੰ ਉਜਾੜਨਾ ਹੈ ਤੇ ਜ਼ਮੀਨਾਂ ਹੀ ਅਕਵਾਇਰ ਕਰਨੀਆਂ, ਇਹਦਾ ਡਟ ਕੇ ਵਿਰੋਧ ਕਰਦੇ ਹਾਂ ਤੇ ਡਟ ਕੇ ਵਿਰੋਧ ਕਰਦੇ ਰਹਾਂਗੇ।
ਕਿਸਾਨਾਂ ਦਾ ਪ੍ਰਾਈਵੇਟ ਕੰਪਨੀਆਂ ਤੋਂ ਭਰੋਸਾ ਉੱਠ ਚੁੱਕਾ ਹੈ। ਸਰਕਾਰ ਨੂੰ ਕੰਪਨੀਆਂ ਨੂੰ ਜ਼ਮੀਨ ਦੇਣਾ ਬੰਦ ਕਰਨਾ ਚਾਹੀਦਾ ਹੈ। ਵਿਕਾਸ ਲਈ ਸਰਕਾਰ ਨੂੰ ਜਨਤਕ ਤੇ ਕੋਆਪਰੇਟਿਵ ਖੇਤਰ ਰਾਹੀਂ ਸਨਅਤ ਲਾਉਣੀ ਚਾਹੀਦੀ ਹੈ।
ਅਸੀਂ ਇੰਡਸਟਰੀਲਾਈਜੇਸ਼ਨ ਦੇ ਹੱਕ 'ਚ ਹਾਂ, ਉਦਯੋਗੀਕਰਨ ਹੋਣਾ ਚਾਹੀਦਾ ਹੈ, ਪਰ ਉਦਯੋਗੀਕਰਨ ਕਿਹੋ ਜਿਹਾ? ਜਨਤਕ ਖੇਤਰ ਦੇ ਵਿੱਚ, ਕੋਆਪਰੇਟਿਵ ਖੇਤਰ ਦੇ ਵਿੱਚ। ਇਸ ਕਿਸਮ ਦੀ ਐਗਰੋ ਬੇਸਡ ਇੰਡਸਟਰੀ ਹੋਣੀ ਚਾਹੀਦੀ ਹੈ, small scale, medium scale industry ਹੋਣੀ ਚਾਹੀਦੀ ਹੈ ਔਰ ਉੱਥੋਂ ਦਾ ਜਿਹੜਾ ਮਤਲਬ ਰੂਰਲ ਏਰੀਏ ਦਾ ਹੀ ਵਰਕਰ ਆ, ਜਿਹੜਾ ਖੇਤੀ ਤੇ ਨਿਰਭਰ ਆ, ਤੇ ਜਿਹੜਾ ਓਨਰ ਹੈ ਕਿਸਾਨ, ਉਹਨਾਂ ਦੇ ਹੀ ਬੱਚੇ, ਉਹਨਾਂ ਨੂੰ ਆਪ ਨੂੰ ਉਹ 'ਚ ਇੰਪਲੋਇਮੈਂਟ ਦੇ ਪੂਰੇ ਚਾਂਸ ਹੋਣੇ ਚਾਹੀਦੇ ਨੇ। ਤਾਂ ਇਹ ਜਿਹੜੀ ਤੇ ਦੂਸਰਾ ਜਿਹੜੀ ਖੇਤੀ ਵੀ ਆ, ਉਹ ਵੀ ਕੋਆਪਰੇਟਿਵ ਖੇਤਰ ਵੱਲ ਨੂੰ ਲੈ ਕੇ ਜਾਣ ਲਈ ਗੌਰਮੈਂਟ ਨੂੰ ਮਦਦ ਕਰਨੀ ਚਾਹੀਦੀ ਤੇ ਇਸ ਤੇ ਕਿਸਾਨ ਜਥੇਬੰਦੀਆਂ ਨੂੰ ਵੀ ਇਹਨੂੰ ਕੋਆਪਰੇਟ ਕਰਨਾ ਚਾਹੀਦਾ।
ਦੇਸ਼ ਵਿੱਚ ਵੱਡੀ ਗਿਣਤੀ 'ਚ ਲੋਕ ਖੇਤੀ ਨਾਲ ਜੁੜੇ ਹੋਏ ਨੇ। ਜ਼ਮੀਨ ਵਧੇਰੀ ਜਨਤਾ ਦਾ ਰੋਜ਼ੀ ਰੋਟੀ ਦਾ ਮੁੱਖ ਸਾਧਨ ਹੈ। ਅਜਿਹੀ ਹਾਲਤ ਵਿੱਚ ਕਿਸਾਨ ਆਰਡੀਨੈਂਸ ਨੂੰ ਰੱਦ ਕਰਾਉਣ ਦੀ ਮੰਗ ਤੇ ਅੜੇ ਹੋਏ ਨੇ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.